ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਨਾਇਬ ਸਿੰਘ ਸੈਣੀ ਹੀ ਕਿਉਂ ਬਣੇ ਹਰਿਆਣਾ ਦੇ ਮੁੱਖ ਮੰਤਰੀ? ਜਜਪਾ ਨਾਲ ਗੱਠਜੋੜ ਟੁੱਟ ਗਿਆ ਐ, ਭਾਰਤੀ ਜਨਤਾ ਪਾਰਟੀ ਸਿੱਧੀ ਚੋਣਾਂ 'ਚ ਜਾ ਸਕਦੀ ਆ। ਨਹੀਂ ਜੀ, ਆਜ਼ਾਦ ਐਮਐਲਏ ਹੈਗੇ, ਸਮਰਥਨ ਪੂਰਾ ਹੈ, ਗਿਣਤੀ ਪੂਰੀ ਹੈ, ਦੁਪਹਿਰ ਨੂੰ ਇਹ ਸਹੁੰ ਚੁੱਕ ਲੈਣੀ ਹੈ, ਨਵੇਂ ਮੁੱਖ ਮੰਤਰੀ ਬਣਨ ਜਾ ਰਹੇ ਨੇ। ਤੇ ਮਨੋਹਰ ਲਾਲ ਖੱਟਰ ਨੂੰ ਲਾਂਭੇ ਕਰਕੇ ਨਾਇਬ ਸਿੰਘ ਸੈਣੀ ਨੂੰ ਹਰਿਆਣਾ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ। ਤੇ ਭਾਰਤੀ ਜਨਤਾ ਪਾਰਟੀ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜਜਪਾ ਕਾਰਨ ਸਾਡੀ ਬਦਨਾਮੀ ਬਹੁਤ ਹੋ ਰਹੀ ਸੀ। ਅੱਛਾ, ਇਹ 4.5 ਸਾਲ ਲੰਘਣ ਤੋਂ ਬਾਅਦ ਯਾਦ ਆਇਆ ਕਿ ਸਾਡੀ ਬਦਨਾਮੀ ਹੋ ਰਹੀ ਸੀ। ਤੇ ਰਾਜਨੀਤਿਕ ਮਾਹਿਰਾਂ ਦਾ, ਜਿਨ੍ਹਾਂ ਦਾ ਇਹ ਮੰਨਣਾ ਸੀ ਪਹਿਲਾਂ ਕਿ ਜੀ ਇਹ ਗੱਠਜੋੜ ਜਿਹੜਾ ਟੁੱਟਿਆ, ਇਹ ਤੋਂ ਬਾਅਦ ਭਾਜਪਾ ਸਿੱਧੀਆਂ ਲੋਕ ਸਭਾ ਚੋਣਾਂ ਦੇ ਨਾਲੇ ਵਿਧਾਨ ਸਭਾ ਚੋਣਾਂ ਕਰਾ ਸਕਦੀ ਹੈ, ਤਾਂ ਕਿ ਉਹਨੂੰ ਲੱਗੇ ਕਿ ਲੋਕ ਸਭਾ ਚੋਣਾਂ ਦੇ ਵਹਿਣ 'ਚ ਅਸੀਂ ਵਿਧਾਨ ਸਭਾ ਵੀ ਕੱਢ ਕੇ ਲੈ ਜਾਈਏ, ਕਿਉਂਕਿ ਭਾਜਪਾ ਦੇ ਲਈ ਵਿਧਾਨ ਸਭਾ ਚੋਣਾਂ ਜਾਂ ਸਰਕਾਰ ਦੀ ਜਿਸ ਕਦਰ ਖਿੱਚੋਤਾਣ ਹੋਈ ਹੈ ਹਰਿਆਣਾ 'ਚ, ਉਸ ਕਦਰ ਉਹਨਾਂ ਨੂੰ ਦੁਬਾਰਾ ਆਉਣਾ ਮੁਸ਼ਕਲ ਲੱਗਦਾ, ਕਹਿੰਦੇ ਇਸ ਲਈ ਨਾਲੇ ਹੋ ਸਕਦੀ ਹੈ। ਪਰ ਜਦੋਂ ਇਹ ਖਬਰ ਆ ਗਈ ਕਿ ਨਹੀਂ ਜੀ, ਸਹੁੰ ਚੁੱਕਣ ਜਾ ਰਹੇ ਨੇ, ਫਿਰ ਨਾਇਬ ਸਿੰਘ ਸੈਣੀ ਬਣ ਗਏ ਮੰਤਰੀ, ਪੰਜ ਮੰਤਰੀਆਂ ਨੇ ਸਹੁੰ ਚੁੱਕ ਲਈ। ਇਹ ਵੱਖਰੀ ਗੱਲ ਹੈ, ਅਨਿਲ ਵਿਜ ਗੁੱਸੇ ਹੋ ਕੇ ਚਲੇ ਗਏ, ਗੋਲ ਗੱਪੇ ਖਾਣ ਲੱਗ ਗਏ ਜਾ ਕੇ ਅੰਬਾਲੇ 'ਚ, ਤੇ ਫਿਰ ਘਰੇ ਜਾ ਕੇ ਆਪਣੇ ਪੋਤੇ ਪੋਤੀਆਂ ਜਵਾਕਾਂ ਨਾਲ ਖੇਲਣ ਲੱਗ ਪਏ, ਕਿਉਂਕਿ ਅਗਲੇ ਕਹਿੰਦੇ ਜੇ ਅੰਬਾਲੇ ਖੇਤਰ ਤੋਂ ਹੀ ਬਣਾਉਣੀ ਸੀ ਤਾਂ ਮੈਂ ਵੀ ਸੀ, ਕਿਉਂਕਿ ਨਾਇਬ ਸਿੰਘ ਸੈਣੀ ਉੱਥੋਂ ਆਉਂਦੇ। ਪਰ ਸਾਰਿਆਂ ਦੇ ਮਨਾਂ 'ਚ ਹੁਣ ਇਹੀ ਸਵਾਲ ਹੈ ਕਿ ਕੀ ਜਜਪਾ ਨਾਲ ਗੱਠਜੋੜ ਟੁੱਟਿਆ ਜਾਂ ਇਹ ਰਾਜਨੀਤਿਕ ਚਾਲ ਹੈ? ਤੇ ਜੇ ਰਾਜਨੀਤਿਕ ਚਾਲ ਹੈ ਜਾਂ ਗੱਠਜੋੜ ਪੱਕਾ ਟੁੱਟਿਆ, ਤਾਂ ਵੀ ਨਾਇਬ ਸਿੰਘ ਸੈਣੀ ਹੀ ਕਿਉਂ? ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਨਾਇਬ ਸਿੰਘ ਸੈਣੀ ਤੇ ਮਨੋਹਰ ਲਾਲ ਖੱਟਰ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਵੱਖ ਨਹੀਂ ਹੈ ਕੁਛ। ਮਨੋਹਰ ਲਾਲ ਖੱਟਰ ਦੇ ਖਾਸ ਨੇ ਨਾਇਬ ਸਿੰਘ ਸੈਣੀ, ਉਹਨਾਂ ਦੇ ਭਰੋਸੇਯੋਗ ਨੇ ਤੇ ਮੰਨਿਆ ਜਾਂਦਾ ਹੈ ਕਿ ਮਨੋਹਰ ਲਾਲ ਖੱਟਰ ਨੇ ਉਹਨਾਂ ਦਾ ਨਾਂ ਅੱਗੇ ਵਧਾਇਆ ਹੋਊਗਾ, ਉਹਨਾਂ ਦੀ ਸਹਿਮਤੀ ਨਾਲ ਇਹ ਨਾਂ ਚੁਣਿਆ ਗਿਆ। ਜਿਸ ਕਦਰ ਇੱਕ ਦਿਨ ਪਹਿਲਾਂ ਨਰਿੰਦਰ ਮੋਦੀ ਜੰਮ ਕੇ ਮਨੋਹਰ ਲਾਲ ਖੱਟਰ ਦੀ ਤਾਰੀਫ ਕਰ ਰਹੇ ਸੀ, ਇਹਦਾ ਮਤਲਬ ਉਹਨਾਂ ਦੀ ਅਗਲੀ ਭੂਮਿਕਾ ਤੈਅ ਹੋ ਗਈ ਹੈ। ਕੀ ਇਹ ਭੂਮਿਕਾ ਬਦਲੀ ਆਪਸ ਦੇ ਵਿੱਚ? ਜਿਸ ਭੂਮਿਕਾ 'ਚ ਨਾਇਬ ਸਿੰਘ ਸੈਣੀ ਨੇ ਅੱਜ, ਉਸ ਭੂਮਿਕਾ 'ਚ ਮਨੋਹਰ ਲਾਲ ਖੱਟਰ ਆ ਜਾਣਗੇ? ਜੀ ਹਾਂ, ਮੈਂਬਰ ਪਾਰਲੀਮੈਂਟ। ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਬਣੇ ਨੇ 4.5 ਸਾਲ ਬਾਅਦ। ਮਤਲਬ ਹਰਿਆਣਾ ਦੇ ਵਿੱਚ ਭਾਜਪਾ ਤੇ ਜਜਪਾ ਦਾ ਗੱਠਜੋੜ ਟੁੱਟਿਆ ਤੇ ਉਸ ਤੋਂ ਬਾਅਦ ਜਦੋਂ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਸਹੁੰ ਚੁਕਾਈ ਗਈ, ਤਦ ਇਹ ਲੱਗਿਆ ਕਿ ਮਨੋਹਰ ਲਾਲ ਖੱਟਰ ਨੂੰ ਲਾਂਭੇ ਕਰ ਦਿੱਤਾ ਗਿਆ। ਪਰ ਪਤਾ ਲੱਗ ਰਿਹਾ ਕਿ ਫਿਲਹਾਲ ਲਾਂਭੇ ਕਰਨ ਦੇ ਪਿੱਛੇ ਮਨਸ਼ਾ ਇਹੀ ਸੀ ਕਿ ਉਹਨਾਂ ਦੀ ਸਰਕਾਰ ਦੀਆਂ ਨਾਕਾਮੀਆਂ, ਉਹਨਾਂ ਦੇ ਫੈਸਲੇ, ਕਿਸਾਨੀ ਅੰਦੋਲਨ, ਇਹ ਸਾਰੇ ਪਹਿਲੂਆਂ ਤੇ ਜੋ ਵੀ ਬਦਨਾਮੀ ਹੋਵੇ ਮਨੋਹਰ ਲਾਲ ਖੱਟਰ ਦੇ ਨਾਂ ਦੇ ਉੱਤੇ ਹੋਵੇ ਤੇ ਪਾਰਟੀ ਉਸ ਬਦਨਾਮੀ ਤੋਂ ਬਚ ਜਾਵੇ ਤੇ ਪਾਰਟੀ ਦੇ ਖਿਲਾਫ ਲੋਕਾਂ ਦਾ ਰੋਸਾ ਨਿਕਲੇ, ਇਸ ਲਈ ਕਹਿੰਦੇ ਭੂਮਿਕਾ ਬਦਲੀ ਹੈ।
ਪਰ ਨਾਇਬ ਸਿੰਘ ਸੈਣੀ ਸੈਣੀ ਭਾਈਚਾਰੇ ਤੋਂ ਆਉਂਦੇ ਨੇ ਤੇ ਸੈਣੀ ਭਾਈਚਾਰਾ OBC ਚ ਆਉਂਦਾ ਹੈ ਤੇ ਕਹਿੰਦੇ ਹਰਿਆਣੇ 'ਚ 30% ਤੋਂ ਵੱਧ OBC ਭਾਈਚਾਰਾ। ਸੋ ਇਸ ਲਈ ਆਹ ਵੋਟ ਬੈਂਕ ਤੇ ਕਹਿੰਦੇ ਨਜ਼ਰ ਹੈ। ਇੱਕ ਪਾਸੇ ਸਰਕਾਰ ਦੇ ਖਿਲਾਫ ਰੋਸਾ, ਮੁੱਖ ਮੰਤਰੀ ਦੇ ਨਾਂ ਤੇ ਖੱਟਰ ਦੇ ਨਾਲ ਹੀ ਚਲਾ ਜਾਵੇ, ਇਸ ਲਈ ਉਹਨਾਂ ਨੂੰ ਲਾਂਭੇ ਕਰਤਾ ਕਿ ਜੇ ਰੋਸਾ ਹੋਵੇ, ਦੇਖੋ ਜੀ ਖੱਟਰ ਸਾਹਿਬ ਹਟਾਤੇ, ਹੁਣ ਸਰਕਾਰ ਦੇ ਨਾਲ ਪਾਰਟੀ ਨਾਲ ਰੋਸਾ ਨਾ ਰੱਖਿਓ, ਸਾਨੂੰ ਵੋਟਾਂ ਪਾ ਦਿਓ। ਫਿਰ 30% ਸਿੱਧੀ ਵੋਟ ਤੇ ਨਜ਼ਰ ਹੈ। ਇਹ ਤੋਂ ਇਲਾਵਾ ਸੈਣੀ ਭਾਈਚਾਰਾ ਖੇਤੀ ਨਾਲ ਵੀ ਸੰਬੰਧ ਰੱਖਦਾ, ਕਿਸਾਨੀ ਨਾਲ ਵੀ ਸੰਬੰਧ ਰੱਖਦਾ। ਇਸ ਨੂੰ ਲੱਗਦਾ ਕਿ ਇਹਦੇ ਨਾਂ ਤੇ ਕੁਝ ਕਿਸਾਨ ਵੀ ਸਾਡੇ ਨਾਲ ਆ ਸਕਦੇ ਨੇ, ਇਸ ਹਵਾਲੇ ਨਾਲ ਵੀ ਹੈ। ਤੇ ਉਧਰ ਜਜਪਾ ਵਾਲਾ ਫਾਰਮੂਲਾ ਕਹਿੰਦੇ ਜੀ ਇਹ ਵੱਡਾ ਦਾਅ ਖੇਡਿਆ ਭਾਜਪਾ ਨੇ ਖੁਦੇ। ਹੁਣ ਇਹ ਕਹੀ ਜਾਂਦੇ ਨੇ ਬੇਸ਼ੱਕ ਕਿ ਹਾਂ ਸਾਡੀ ਬਦਨਾਮੀ ਹੋ ਰਹੀ ਸੀ, ਸਹੀ ਨਹੀਂ ਫੈਸਲੇ ਲੈ ਰਹੇ ਸੀ, ਇਸ ਲਈ ਅਸੀਂ ਇਹ ਗੱਠਜੋੜ ਤੋੜਿਆ। ਪਰ ਕਹਿੰਦੇ ਜੀ ਇੱਕ ਰਾਜਨੀਤੀ ਦਾ ਹਿੱਸਾ ਹੈ ਕਿ ਸਰਕਾਰ ਦੇ ਉਲਟ ਭਾਰਤੀ ਜਨਤਾ ਪਾਰਟੀ ਜਾਣਦੀ ਹੈ ਕਿ ਭਾਜਪਾ ਦੀ ਮਨੋਹਰ ਲਾਲ ਖੱਟਰ ਵਾਲੀ ਜਾਂ ਹੁਣ ਨਾਇਬ ਸਿੰਘ ਸੈਣੀ ਵਾਲੀ ਸਰਕਾਰ ਜਦੋਂ ਚੋਣਾਂ 'ਚ ਜਾਏਗੀ, ਚਾਹੇ ਉਹ ਲੋਕ ਸਭਾ ਚੋਣਾਂ ਨੇ ਚਾਹੇ ਵਿਧਾਨ ਸਭਾ ਚੋਣਾਂ ਨੇ, ਸਰਕਾਰ ਦੇ ਜਾਂ ਭਾਜਪਾ ਦੇ ਉਲਟ 50% ਵੋਟਾਂ ਭੁਗਤਣੀਆਂ ਹੀ ਭੁਗਤਣੀਆਂ ਤੇ 50% ਵੋਟਾਂ 'ਚੋਂ 44-45% ਵੋਟਾਂ ਜੇਕਰ ਇੱਕੋ ਥਾਂ ਡਿੱਗ ਗਈਆਂ ਤਾਂ ਅਸੀਂ ਹਾਰ ਸਕਦੇ ਹਾਂ। ਇਸ ਲਈ ਆਪਣੇ ਉਲਟ ਵਾਲੀ ਵੋਟ ਨੂੰ ਵੰਡਣ ਦੇ ਲਈ ਕਹਿੰਦੇ ਤੈਅ ਨੀਤੀ ਤਹਿਤ ਜਜਪਾ ਨੂੰ ਖੁਦੇ ਮੈਦਾਨ 'ਚ ਉਤਾਰਿਆ। ਜਜਪਾ ਹੁਣ ਭਾਜਪਾ ਤੋਂ ਅੱਡ ਹੈ, ਆਪਣੀਆਂ ਰੈਲੀਆਂ ਕਰੇਗੀ, ਆਪਣਾ ਪ੍ਰਦਰਸ਼ਨ ਕਰੇਗੀ। ਅੱਜ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਅਗਲਿਆਂ ਨੇ, ਅੱਜ ਰੈਲੀ ਕਰਕੇ ਦਿਖਾਈ, ਇਕੱਠ ਕਰਕੇ ਦਿਖਾਇਆ। ਸੁਣੋ ਮੈਦਾਨ 'ਚ ਨਿੱਤਰ ਆਏ ਨੇ। ਸੋ ਇਸ ਲਈ ਕਹਿੰਦੇ ਕਿ ਜਿਹੜੀ ਭਾਜਪਾ ਤੋਂ ਨਾਰਾਜ਼ ਤੇ ਨਿਰਾਸ਼ ਵੋਟ ਹੈ ਉਹ ਕੱਲੀ ਕਾਂਗਰਸ ਤੇ ਆਪ ਨੂੰ, ਕਿਉਂਕਿ ਉਹਨਾਂ ਦਾ ਗੱਠਜੋੜ ਹੋ ਗਿਆ, ਇਸ ਲਈ ਇੱਕੋ ਥਾਂ ਡਿੱਗ ਸਕਦੀ ਸੀ, ਉਹ ਇੱਕੋ ਥਾਂ ਨਾ ਡਿੱਗ ਰਹੇ, ਉਹ ਕੋਈ ਜਜਪਾ ਨੂੰ ਵੀ ਪੈ ਜਾਵੇ। ਤੇ ਚੌਟਾਲੇ ਬੇਸ਼ੱਕ ਕਮਜ਼ੋਰ ਧਿਰ ਨੇ, ਉਹਦੇ ਬਾਵਜੂਦ ਵੀ ਉਹਨੂੰ ਲੱਗਦਾ ਕਿ ਚੌਟਾਲੇ ਵਾਲੀ ਵੋਟ ਦੇ ਵਿੱਚੋਂ ਵੀ ਕੋਈ ਸੰਨ੍ਹ ਲਾ ਲਵੇ ਤੇ ਸਾਡੇ ਵਾਲੀ ਨਾਰਾਜ਼ ਵੋਟ ਇੱਧਰ ਪੈ ਜਾਵੇ। ਜਿਹੜੇ ਜਜਪਾ ਤੋਂ ਨਿਰਾਸ਼ ਨੇ ਉਹ ਵੀ ਕਾਂਗਰਸ ਤੇ ਆਪ ਨੂੰ ਜਾਣ ਦੀ ਬਜਾਏ ਕੋਈ ਸਾਨੂੰ ਭਾਜਪਾ ਨੂੰ ਆ ਜਾਣ। ਇਹ ਇਸ ਲਈ ਕਹਿੰਦੇ ਕਿ ਦਾਅ ਖੇਡਿਆ ਕਿ ਜਿਹੜੀ ਭਾਜਪਾ ਦੇ ਸਰਕਾਰ ਦੇ ਉਲਟ ਵੋਟ ਹੈ ਉਹ ਵੰਡੀ ਜਾਵੇ, ਉਹਦੇ ਲਈ ਇਹ ਦਾਅ ਹੈ। ਚਲੋ ਦਾਅ ਤਾਂ ਸਮਾਂ ਦੱਸੂਗਾ, ਪਰ ਭਾਜਪਾ ਇਹ ਦਾਅ ਨਵਾਂ ਨਹੀਂ ਹੈ, ਪੁਰਾਣਾ ਹੀ ਹੈ। ਭਾਜਪਾ ਨੇ ਗੁਜਰਾਤ ਦੇ ਵਿੱਚ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਬਦਲਿਆ ਸੀ, ਸਰਕਾਰ ਬਣ ਗਈ ਸੀ ਦੁਬਾਰਾ ਭਾਜਪਾ ਦੀ। ਭਾਜਪਾ ਨੇ ਤ੍ਰਿਪੁਰਾ ਦੇ ਵਿੱਚ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਬਦਲਿਆ ਸੀ, ਸਰਕਾਰ ਬਣ ਗਈ ਸੀ ਭਾਜਪਾ ਦੀ। ਉੱਤਰਾਖੰਡ ਦੇ ਵਿੱਚ ਦੋ ਦੋ ਮੁੱਖ ਮੰਤਰੀ ਬਦਲਤੇ ਸੀ, ਸਰਕਾਰ ਬਣ ਗਈ ਸੀ। ਹਾਂ, ਕਰਨਾਟਕਾ 'ਚ ਬਦਲਿਆ ਸੀ ਪਰ ਨਹੀਂ ਬਣੀ ਸੀ। ਪਰ ਫਿਰ ਵੀ ਤਿੰਨ ਸੂਬਿਆਂ ਦੇ ਵਿੱਚ ਇਦਾਂ ਇਸ ਦਾਅ ਨਾਲ ਸਰਕਾਰ ਬਣੀ ਹੈ। ਸੋ ਹੁਣ ਹਰਿਆਣਾ 'ਚ ਦੇਖਦੇ ਹਾਂ, 6 ਮਹੀਨੇ ਰਹਿੰਦੇ ਨੇ ਸਰਕਾਰ ਨੂੰ ਤੇ ਪਰ ਉਹ ਤੋਂ ਪਹਿਲਾਂ ਲੋਕ ਸਭਾ ਚੋਣਾਂ ਵੀ ਨੇ, ਉਹਦੇ ਵਿੱਚ ਭਾਜਪਾ ਦਾ ਕੀ ਰਿਕਾਰਡ ਰਹਿੰਦਾ ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਜਜਪਾ ਦੇ ਤਿੰਨ ਤਿੰਨ ਚਾਰ ਚਾਰ MLA ਸਹੁੰ ਚੁੱਕ ਸਮਾਗਮ 'ਚ ਬੈਠੇ ਸੀ। ਚਲੋ ਦਾਅ ਦੀ ਗੱਲ ਆ ਤੇ ਦਾਅ ਤਾਂ ਚੰਨੀ ਹੋਰਾਂ ਦਾ ਵੀ ਲੱਗਣ ਵਾਲਾ ਸੀ, ਪਰ ਉਹ ਪਤਾ ਨਹੀਂ ਕਿਵੇਂ ਰਹਿ ਗਿਆ। ਉਹਨਾਂ ਨੂੰ ਉਮੀਦ ਸੀ ਕਿ ਜਿਹੜੀ ਦੂਜੀ ਲਿਸਟ ਆ ਰਹੀ ਹੈ ਉਹ 'ਚ ਮੇਰਾ ਨਾਂ ਪੱਕਾ ਹੋਣਾ, ਉਹ ਨਹੀਂ ਆਇਆ ਜੀ। ਬਿਲਕੁਲ ਜੀ, ਕਾਂਗਰਸ ਨੇ 43 ਉਮੀਦਵਾਰਾਂ ਦੀ ਜਦੋਂ ਦੂਜੀ ਸੂਚੀ ਐਲਾਨੀ ਤਾਂ ਉਹ 'ਚ ਉਮੀਦ ਕੀਤੀ ਜਾ ਰਹੀ ਸੀ ਕਿ ਚਰਨਜੀਤ ਚੰਨੀ ਦਾ ਨਾਂ ਜਲੰਧਰ ਲੋਕ ਸਭਾ ਹਲਕੇ ਤੋਂ ਪੱਕਾ ਹੋਵੇਗਾ।
ਪੰਜਾਬ ਦੇ ਨਾਮ ਕੋਈ ਵੀ ਨਹੀਂ ਆਇਆ, ਜਦੋਂ ਕਿ ਗੁਜਰਾਤ ਦੇ ਵੀ ਆਏ, ਅਸਾਮ ਦੇ ਵੀ ਆਏ, ਰਾਜਸਥਾਨ ਦੇ ਵੀ ਆਏ, ਮੱਧ ਪ੍ਰਦੇਸ਼ ਦੇ ਵੀ ਆਏ, ਕਾਂਗਰਸ ਦੀ ਦੂਜੀ ਸੂਚੀ 'ਚ ਕੁਝ ਨਾਮ ਇੱਦਾਂ ਆਏ, ਪਰ ਪੰਜਾਬ ਦਾ ਜੀ ਇੱਕ ਵੀ ਉਮੀਦਵਾਰ ਕਾਂਗਰਸ ਨੇ ਨਹੀਂ ਐਲਾਨਿਆ। ਕਿ ਉਹ ਅਜੇ ਵੀ ਕਿਸੇ ਰੋਲ ਦੇ ਵਿੱਚ ਜਾਣ ਨੂੰ, ਇੰਡੀਆ ਗੱਠਜੋੜ ਦੇ ਹਵਾਲੇ ਨਾਲ ਕਿਸੇ ਭੂਮਿਕਾ ਜਾਣ ਨੂੰ ਸੋਚ ਰਹੀ ਹੈ, ਜਾਂ ਇੰਤਜ਼ਾਰ ਹੈ ਕੁਝ ਨਾਮ ਸਪਸ਼ਟ ਹੋ ਜਾਣ, ਕਿ ਕੁਝ ਇੱਕ ਦੋ ਐਮਪੀਆਂ ਨੂੰ ਲੈ ਕੇ ਜਿਹੜੀ ਚਰਚਾ ਹੈ ਕਿ ਉਹ ਇੱਧਰ ਉੱਧਰ ਵੀ ਜਾ ਸਕਦੇ ਨੇ, ਇਸ ਲਈ ਨਾਂ ਰੋਕੇ ਨੇ, ਜਾਂ ਫਿਰ ਇਕੱਠੀ ਲਿਸਟ ਆਊਗੀ, ਇਹ ਦੇਖਣ ਵਾਲੀ ਗੱਲ ਹੈ। ਪਰ ਚੰਨੀ ਹੋਰਾਂ ਨੂੰ ਇੰਤਜ਼ਾਰ ਜ਼ਰੂਰ ਸੀ, ਉਮੀਦ ਪੂਰਾ ਸੀ, ਭਰੋਸਾ ਪੂਰਾ ਸੀ ਕਿ ਦੂਜੀ ਸੂਚੀ ਜਿੱਦਾਂ ਹੀ ਆਉਣੀ, ਉਹ 'ਚ ਮੇਰਾ ਨਾਂ ਤਾਂ ਆ ਜਾਣਾ। ਤੇ ਇੱਧਰ ਬੀਬੀ ਜਗੀਰ ਕੌਰ ਵਾਲਾ ਤਾਂ ਸਪਸ਼ਟ ਹੋ ਹੀ ਗਿਆ। ਚਲੋ ਜੀ, ਬੀਬੀ ਜਗੀਰ ਕੌਰ ਦੀ ਤਾਂ ਕਹੀਏ ਘਰ ਵਾਪਸੀ, ਪਰ ਬੀਬੀ ਜਗੀਰ ਕੌਰ ਕਹਿੰਦੀ ਮੈਂ ਤਾਂ ਘਰ ਛੱਡਿਆ ਹੀ ਨਹੀਂ। ਉਹ ਕਹਿੰਦੇ ਮੈਂ ਅਕਾਲੀ ਦਲ ਕਦੇ ਨਹੀਂ ਛੱਡਿਆ। ਉਹ ਕਹਿੰਦੇ ਮੈਂ ਤਾਂ ਅੱਜ ਵੀ ਅਕਾਲੀ ਦਲ 'ਚ ਹਾਂ ਤੇ ਮੈਂ ਪਾਰਟੀ ਲਈ ਉਹ ਕੰਮ ਕਰਦੀ ਰਹੀ ਹਾਂ। ਇਹ ਤਾਂ ਪਾਰਟੀ ਨੇ ਫੈਸਲਾ ਲਿਆ, ਸੁਖਬੀਰ ਬਾਦਲ ਉਹਨਾਂ ਨੇ ਮੈਨੂੰ ਪਾਰਟੀ 'ਚੋਂ ਬਾਹਰ ਕੀਤਾ ਤੇ ਹੁਣ ਅਗਲੇ ਕਹਿੰਦੀ ਵਾਪਸ ਲੈਣਗੇ ਤਾਂ ਲੈ ਲੈਣ। ਪਤਾ ਲੱਗ ਰਿਹਾ 14 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਖੁਦ ਭਲਕੇ ਨੂੰ ਬੇਗੋਵਾਲ ਜਾਣਗੇ, ਬੀਬੀ ਜਗੀਰ ਕੌਰ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਨੂੰ ਪਾਰਟੀ 'ਚ ਵਾਪਸ ਲਿਆਉਣਗੇ। ਸੋ ਘਰ ਵਾਪਸੀ ਕਹਿ ਲਈਏ ਜਾਂ ਅਕਾਲੀ ਦਲ ਨੂੰ ਮਜ਼ਬੂਤੀ ਕਹਿ ਲਈਏ ਜਾਂ ਬੀਬੀ ਜਗੀਰ ਕੌਰ ਵਰਗੀ ਲੀਡਰ ਨੂੰ ਲਿਆ ਕੇ ਬੀਬੀਆਂ ਦੇ ਮਾਮਲੇ ਦੇ ਵਿੱਚ ਵੱਡੀ ਤਾਕਤ ਵਧਾਉਣ ਦੀ ਕੋਸ਼ਿਸ਼ ਕਹਿ ਲਈਏ, ਸੋ ਅਕਾਲੀ ਦਲ ਨੇ ਇੱਕ ਹੋਰ ਡਿੰਗ ਪੁੱਟੀ ਆ। ਸੋ ਸਵੇਰ ਨੂੰ, ਕੱਲ੍ਹ ਨੂੰ ਬੀਬੀ ਜਗੀਰ ਕੌਰ ਵੀ ਅਕਾਲੀ ਦਲ ਦੀਆਂ ਮੁੱਢਲੀਆਂ ਸਫਾਂ ਦੇ ਵਿੱਚ, ਮੁੱਢਲੀ ਕਤਾਰ ਦੇ ਵਿੱਚ ਮੁੜ ਕੇ ਕੁਰਸੀ ਡਾਹ ਕੇ ਬੈਠੇ ਨਜ਼ਰ ਆਉਣਗੇ। ਪਰ ਭੂਮਿਕਾ ਕੀ ਹੋਏਗੀ? ਕੀ ਅਕਾਲੀ ਦਲ ਉਹਨਾਂ ਨਾਲ ਸ਼੍ਰੋਮਣੀ ਕਮੇਟੀ ਦਾ ਵਾਅਦਾ ਕਰ ਰਿਹਾ? ਪਿਛਲੀ ਵਾਰ ਚੋਣ ਲੜੀ ਸੀ ਬੀਬੀ ਨੇ, ਬਾਗੀ ਹੋ ਕੇ ਇੱਕ ਵਾਰ ਵਕਤ ਪਾਤਾ ਸੀ ਅਕਾਲੀ ਦਲ ਨੂੰ, ਬਾਦਲ ਪਰਿਵਾਰ ਲਈ। ਸੋ ਇਸ ਲਈ ਕੀ ਉਹ ਮੁੜ ਕੇ ਉਸ ਭੂਮਿਕਾ ਦੇ ਲਈ ਹਾਮੀ ਹੋਈ ਹੈ ਕਿ ਤੁਹਾਨੂੰ ਐਸਜੀਪੀਸੀ, ਜੇ ਚੋਣਾਂ ਹੋ ਗਈਆਂ ਪੂਰੀਆਂ ਫਿਰ ਵੱਖਰੀ ਗੱਲ ਹੈ, ਨਹੀਂ ਸਾਲ ਬਾਅਦ ਕੀ ਪ੍ਰਧਾਨਗੀ ਵਾਲੇ ਮਾਮਲੇ 'ਚ ਆ ਜਾਣਗੇ, ਉਹ ਦੇਖਣ ਵਾਲੀ ਗੱਲ ਹੈ। ਜਾਂ ਮੂਹਰੇ ਲੋਕ ਸਭਾ ਚੋਣਾਂ ਸਭ ਤੋਂ ਪਹਿਲਾਂ ਖੜੀਆਂ, ਕਿ ਲੋਕ ਸਭਾ ਚੋਣਾਂ ਦੇ ਵਿੱਚੋਂ ਕਿਸੇ ਸੀਟ ਤੇ, ਕਿਉਂਕਿ 8 ਤੇ ਲੜਨਾ ਹੈ ਅਕਾਲੀ ਦਲ ਨੇ, 5 ਭਾਜਪਾ ਲਈ ਛੱਡਣੀ, 8-5 ਦਾ ਫਾਰਮੂਲਾ ਹੈ। ਸੋ ਅੱਠਾਂ ਦੇ ਵਿੱਚੋਂ ਕੀ ਇੱਕ ਸੀਟ ਬੀਬੀ ਜਗੀਰ ਕੌਰ ਬਤੌਰ ਐਮਪੀ ਲੜਦੇ ਨਜ਼ਰ ਆਉਣਗੇ ਜਾਂ ਵਿਧਾਨ ਸਭਾ ਚੋਣਾਂ ਉਡੀਕਣਗੇ? ਸੋ ਜੋ ਵੀ ਹੋਵੇ, ਅਕਾਲੀ ਦਲ 'ਚ ਬੀਬੀ ਜਗੀਰ ਕੌਰ ਦੀ ਵਾਪਸੀ ਤੇ ਅਕਾਲੀ ਦਲ ਦਾ ਇਹ ਕਹਿਣਾ ਕਿ ਸਾਡੇ ਲਈ ਇਹ ਮਜ਼ਬੂਤੀ ਦਾ ਰਾਹ ਹੈ, ਸੋ ਇਹ ਪਹਿਲ ਕਦਮੀ ਵੀ ਹੁੰਦੀ ਨਜ਼ਰ ਆ ਰਹੀ ਹੈ। ਤੇ ਇਹ ਸਭ ਦੇ ਦਰਮਿਆਨ ਸਭ ਦੀ ਨਜ਼ਰ ਹੁਣ 15 ਤਰੀਕ ਤੇ ਵੀ ਹੈ। 15 ਤਰੀਕ ਨੂੰ ਚੋਣ ਕਮਿਸ਼ਨ ਨੇ ਚੋਣ ਬੌਂਡ ਵਾਲੀ ਜਾਣਕਾਰੀ ਜਿਹੜੀ ਐਸਬੀਆਈ ਨੇ ਦਿੱਤੀ ਹੈ, ਉਹ ਆਪਣੀ ਵੈਬਸਾਈਟ ਤੇ ਅਪਲੋਡ ਕਰਨੀ ਹੈ। ਖਾਸੇ ਰਾਜ਼ ਖੁੱਲ੍ਹ ਸਕਦੇ ਨੇ ਜੇਕਰ ਇਹਦੇ ਵਿੱਚ ਸਪਸ਼ਟਤਾ ਹੋਈ, ਨਿਰਪੱਖਤਾ ਹੋਈ ਹੈ, ਪਾਰਦਰਸ਼ਤਾ ਹੋਈ। 2018 ਦੇ ਵਿੱਚ ਚੋਣ ਬੌਂਡ ਦੀ ਯੋਜਨਾ ਸਰਕਾਰ ਲੈ ਕੇ ਆਉਂਦੀ ਹੈ ਤੇ ਇਸ ਦਮ ਨਾਲ ਲੈ ਕੇ ਆਉਂਦੀ ਹੈ ਕਿ ਬੜਾ ਪਾਰਦਰਸ਼ੀ ਹੈ ਜੀ ਇਹ। ਇਹਦੇ ਨਾਲ ਸਪਸ਼ਟ ਹੋਏਗਾ ਜੀ ਕਿ ਫੰਡ ਕਿੱਥੋਂ ਆ ਰਿਹਾ, ਕਿਹਨੂੰ ਆ ਰਿਹਾ, ਕਿਹਨੂੰ ਜਾ ਰਿਹਾ। ਪਰ ਇਹ ਤਾਂ ਉਲਟਾ ਧੋਖਾ ਹੋਇਆ। ਇਕੱਲੇ ਐਸਬੀਆਈ ਕੋਲ ਅਧਿਕਾਰ ਸੀ ਚੋਣ ਬੌਂਡ ਦੇ ਨਾਲ ਨਿਪਟਣ ਦਾ ਤੇ ਚੋਣ ਬੌਂਡ ਜਾਰੀ ਕਰਨ ਦਾ। 16,518 ਕਰੋੜ ਦੇ ਚੋਣ ਬੌਂਡ ਹੁਣ ਤੱਕ SBI ਜਾਰੀ ਕਰ ਚੁੱਕਿਆ ਹੈ ਤੇ ਉਹ ਬੌਂਡ ਲਿਜਾਓ ਤੇ ਭੰਨਾਓ ਤੇ ਆਪਣੇ ਖਾਤੇ 'ਚ ਪਾਰਟੀਆਂ ਫੰਡ ਪਾਓ। ਸਭ ਤੋਂ ਵੱਧ ਫੰਡ ਚੋਣ ਬੌਂਡ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ, ਤ੍ਰਿਣਮੂਲ ਕਾਂਗਰਸ ਨੂੰ ਵੀ ਕਾਂਗਰਸ ਨਾਲੋਂ ਵੱਧ ਮਿਲਿਆ, ਜਾਂ ਆਪਾਂ ਕਹੀਏ ਕਿ ਸ਼ਰਦ ਪਵਾਰ ਦੀ ਪਾਰਟੀ ਨੂੰ ਵੱਧ ਮਿਲਿਆ, ਪਰ ਕਾਂਗਰਸ ਨੂੰ ਵੀ ਮਿਲਿਆ, ਸਾਰੇ ਦਲਾਂ ਨੂੰ ਮਿਲਿਆ, ਪਰ ਸਭ ਤੋਂ ਵੱਧ ਫੰਡ ਇਸ ਮਾਮਲੇ 'ਚ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ ਤੇ ਕਿ ਸੱਤਾ 'ਚ ਹੈ, ਕਈ ਸੂਬਿਆਂ 'ਚ ਸੱਤਾ 'ਚ ਹੈ, ਇਸ ਲਈ ਕਹਿੰਦੇ ਉਹਨਾਂ ਕੋਲ ਫੰਡ ਬਹੁਤ ਆਉਂਦੇ ਸੀ। ਚੋਣ ਬੌਂਡ ਦੇ ਵਿੱਚ ਓਹਲਾ ਐਡਾ ਸੀ ਕਿ ਨਾ ਪਤਾ ਲੱਗੇ ਕਿੱਥੋਂ ਆਏ, ਕਿਹਨੂੰ ਦਿੱਤੇ, ਕਿੰਨੇ ਦਿੱਤੇ, ਕਿਵੇਂ ਦਿੱਤੇ, ਕਿਹਨੇ ਦਿੱਤੇ, ਕੋਈ ਹਿਸਾਬ ਹੀ ਨਹੀਂ। ਤੇ RTI ਚੋਂ ਵੀ ਪਾਰਟੀਆਂ ਨੂੰ ਬਾਹਰ ਰੱਖ ਲਿਆ ਕਿ RTI ਦੇ ਤਹਿਤ ਪੁੱਛਣ ਦੀ ਤੁਹਾਨੂੰ ਅਧਿਕਾਰ ਨਹੀਂ ਗਾ ਜੀ ਕਿ ਹਾਂ ਫੰਡ ਕਿੱਥੋਂ, ਮਤਲਬ ਤੁਹਾਡੇ ਖਾਤੇ 'ਚ ਰੁਪਈਆ ਆ ਜਾਵੇ ਤਾਂ ਸਰਕਾਰ ਪੁੱਛ ਸਕਦੀ ਆ, ਤੇ ਪਰ ਪਾਰਟੀਆਂ ਦੇ ਫੰਡ ਕਿੱਥੋਂ ਆ ਰਹੇ ਨੇ ਇਹ ਲੋਕਾਂ ਨੂੰ ਪੁੱਛਣ ਦਾ ਅਧਿਕਾਰ ਨਹੀਂ। ਕਮਾਲ ਆ ਜਨਾਬ, ਐਡਾ ਬੜਾ ਓਹਲਾ ਤੇ ਐਡਾ ਬੜਾ ਧੋਖਾ। ਤੇ ਇਹਦੇ ਨਾਲ ਚਰਚਾ ਸ਼ੁਰੂ ਹੋ ਗਈ ਕਿ ਚੋਣ ਬੌਂਡ ਦੀ ਆੜ ਦੇ ਵਿੱਚ ਪਾਰਟੀਆਂ ਰਿਸ਼ਵਤ ਲੈਂਦੀਆਂ ਨੇ ਤੇ ਇਹ ਰਿਸ਼ਵਤ ਫਿਰ ਕੰਪਨੀਆਂ ਆਪਣੇ ਹਿਸਾਬ ਨਾਲ ਕੰਮ ਕਰਾਉਣ ਦੇ ਲਈ ਲਾਹਾ ਲੈਂਦੀਆਂ ਨੇ, ਖਾਸ ਕਰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾਲ ਕਿ ਉਹ ਇੰਨਾ ਵੱਡਾ ਫੰਡ ਦਿੰਦੀਆਂ ਨੇ ਚੋਣ ਬੌਂਡ ਦੇ ਰੂਪ ਦੇ ਵਿੱਚ ਸੱਤਾਧਾਰੀ ਧਿਰ ਨੂੰ, ਖਾਸ ਕਰ ਭਾਜਪਾ ਨੂੰ ਇੰਨਾ ਫੰਡ ਆਇਆ ਕਹਿੰਦੇ ਕਿ ਉਸ ਦੇ ਨਾਲ ਫਿਰ ਉਹਨਾਂ ਨੇ ਆਪਣੀ ਪਸੰਦ ਦੀਆਂ ਨੀਤੀਆਂ ਬਣਾਈਆਂ, ਆਪਣੀ ਪਸੰਦ ਦੇ ਫੈਸਲੇ ਕਰੇ, ਜਿਨ੍ਹਾਂ ਚੋਂ ਤਿੰਨ ਖੇਤੀ ਕਾਨੂੰਨ ਵਾਲਾ ਪਹਿਲੂ ਵੀ ਹੈ। ਸੋ ਇਸ ਮਸਲੇ ਨੇ ਮਾਨਯੋਗ ਕੋਰਟ ਤੇ ਨੂੰ ਵੀ ਸਵਾਲਾਂ 'ਚ ਲਿਆਂਦਾ ਕਿ ਭਾਈ ਤੁਸੀਂ ਸਵੈ ਨੋਟਿਸ ਕਿਉਂ ਨਹੀਂ ਲੈਂਦੇ? ਸੋ ਆਖਰ ਇਸ ਮਸਲੇ ਤੇ ਸੁਣਵਾਈ ਹੁੰਦੀ ਹੈ ਤੇ ਮਾਨਯੋਗ ਸੁਪਰੀਮ ਕੋਰਟ 15 ਫਰਵਰੀ ਨੂੰ ਸਖਤ ਫੈਸਲਾ ਸੁਣਾਉਂਦਿਆਂ ਚੋਣ ਬੌਂਡ ਯੋਜਨਾ ਤੇ ਰੋਕ ਲਾ ਦਿੰਦੀ ਹੈ, ਇਸ ਯੋਜਨਾ ਨੂੰ ਰੱਦ ਕਰ ਦਿੰਦੀ ਹੈ, ਇਸ ਯੋਜਨਾ ਨੂੰ ਖਤਮ ਕਰ ਦਿੰਦੀ ਹੈ। ਤੇ ਜਦੋਂ 15 ਫਰਵਰੀ ਨੂੰ ਫੈਸਲਾ ਆਇਆ ਤੇ ਨਾਲ ਹੀ ਉਹ ਹਦਾਇਤ ਕਰਦੇ ਨੇ ਕਿ 13 ਮਾਰਚ ਤੱਕ SBI ਇਹ ਸਾਰੀ ਜਾਣਕਾਰੀ ਚੋਣ ਕਮਿਸ਼ਨ ਨੂੰ ਉਪਲਬਧ ਕਰਾਵੇ। ਤੇ SBI ਕਹਿੰਦਾ ਨਹੀਂ ਜੀ, 30 ਜੂਨ ਦੇ ਦਿਓ। ਕਮਾਲ ਹੈ ਜਨਾਬ, 2-4 ਦਿਨਾਂ 'ਚ ਚੋਣ ਜਾਬਤਾ ਲੱਗ ਜਾਣਾ ਹੈ, ਅਪ੍ਰੈਲ ਮਈ 'ਚ ਵੋਟਾਂ ਪੈ ਜਾਣੀਆਂ ਤੇ 10-12 ਜੂਨ ਤੱਕ ਸਾਰਾ ਕੁਝ ਸਰਕਾਰ ਨਵੇਂ ਰੂਪ 'ਚ ਸਾਹਮਣੇ ਆ ਜਾਣੀ ਤੇ ਫਿਰ 30 ਜੂਨ ਨੂੰ ਕਰੀ ਜਾਓ ਜਾਰੀ। ਸੋ ਇਸ ਲਈ ਅਦਾਲਤ ਕਹਿੰਦੀ ਕਿ ਨਹੀਂ, ਇਹ ਤੁਹਾਨੂੰ 13 ਤਰੀਕ ਦਿੱਤੀ ਆ, 13 ਤਰੀਕ ਤੋਂ ਪਹਿਲਾਂ ਪਹਿਲਾਂ ਜਾਰੀ ਕਰੋ। ਆਖਰ 12 ਤਰੀਕ ਨੂੰ SBI ਨੂੰ ਇਹ ਸਾਰੀ ਜਾਣਕਾਰੀ ਚੋਣ ਕਮਿਸ਼ਨ ਨੂੰ ਉਪਲਬਧ ਕਰਾਉਣੀ ਪਈ ਤੇ ਹੁਣ 15 ਮਾਰਚ ਤੇ ਨਜ਼ਰ ਹੈ। 15 ਤਰੀਕ ਤੱਕ ਚੋਣ ਕਮਿਸ਼ਨ ਨੂੰ ਹਦਾਇਤ ਹੈ ਕਿ ਤੁਸੀਂ ਇਸ ਨੂੰ ਆਪਣੀ ਵੈਬਸਾਈਟ ਤੇ ਅਪਲੋਡ ਕਰਕੇ ਜਨਤਕ ਕਰਨਾ। ਹੁਣ ਉਹ ਕਿਸ ਰੂਪ 'ਚ ਜਨਤਕ ਕਰਦੇ ਨੇ, ਕੀ ਕੁਝ ਸਾਹਮਣੇ ਆਉਂਦਾ ਹੈ, ਕਿਹੜੀ ਕਿਹੜੀ ਪਾਰਟੀ ਨੂੰ ਕਿਹੜੇ ਕਿਹੜੇ ਵਿਅਕਤੀ ਵੱਲੋਂ ਕਿੰਨਾ ਫੰਡ ਦਿੱਤਾ ਗਿਆ, ਕਿੰਨੀ ਉਹ 'ਚ ਸਪਸ਼ਟਤਾ ਹੋਏਗੀ, ਕਿੰਨੀ ਸੱਚਾਈ ਹੋਏਗੀ, ਦੇਖਣ ਵਾਲੀ ਗੱਲ ਹੈ। ਪਰ ਇਹਦੇ ਨਾਲ ਭਾਜਪਾ ਦਾ ਫਿਕਰ ਵੱਧ ਗਿਆ, ਕਿਉਂਕਿ ਉਹ ਇਸ ਗੱਲ ਨੂੰ ਦਬਾਉਣ ਲੁਕਾਉਣ ਦੀਆਂ ਕੋਸ਼ਿਸ਼ਾਂ ਪਾਰਟੀਆਂ ਵੱਲੋਂ, ਸੱਤਾਧਾਰੀ ਧਿਰਾਂ ਵੱਲੋਂ ਹੁੰਦੀਆਂ ਆਈਆਂ। ਇਸੇ ਲਈ ਅਚਾਨਕ ਚੋਣ ਜਾਬਤੇ ਤੋਂ ਪਹਿਲਾਂ ਚੋਣ ਮੁਖੀ ਦਾ ਅਸਤੀਫਾ, ਉਸ ਨੂੰ ਵੱਡੀ ਖਬਰ ਨਹੀਂ ਬਣਨ ਦਿੱਤਾ ਗਿਆ ਹੈ। ਆ SBI ਵਾਲਾ ਮਾਮਲਾ ਕੱਲ੍ਹ ਕਿੱਡਾ ਵੱਡਾ ਸੀਗਾ, ਇਸ ਮਾਮਲੇ ਨੂੰ ਆ ਮਨੋਹਰ ਲਾਲ ਖੱਟਰ ਵਾਲੀਆਂ ਖਬਰਾਂ ਨੇ ਢੱਕ ਲਿਆ। ਇਸ ਮਸਲੇ ਨੂੰ ਲੁਕਾਉਣ ਦੀ ਕੋਸ਼ਿਸ਼ ਹੁੰਦੀ ਆ, ਸੋ ਕੀ ਮੀਡੀਆ 'ਚ ਦਬਾਉਣ ਦੀ ਕੋਸ਼ਿਸ਼ ਹੁੰਦੀ ਆ, ਪਰ ਇਹ ਖਬਰ ਅਹਿਮ ਸੀ ਕਿ ਭਾਈ SBI ਨੇ ਆਖਰ ਝਾੜਾਂ ਤੋਂ ਬਾਅਦ, ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ 12 ਤਰੀਕ ਦੇਰ ਸ਼ਾਮ ਤੱਕ ਆਪਣਾ ਡਾਟਾ ਚੋਣ ਕਮਿਸ਼ਨ ਨੂੰ ਉਪਲਬਧ ਕਰਾਤਾ ਤੇ ਹੁਣ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੈ ਕਿ ਉਹ 15 ਮਾਰਚ ਤੱਕ ਹਰ ਹਾਲ 'ਚ ਇਸ ਨੂੰ ਜਨਤਕ ਕਰੇ, ਆਪਣੀ ਵੈਬਸਾਈਟ ਤੇ ਅਪਲੋਡ ਕਰੇ। ਸੋ ਹੁਣ ਇੰਤਜ਼ਾਰ ਰਹੇਗਾ 15 ਮਾਰਚ ਦਾ ਵੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।